ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹੜ੍ਹ ਪੀੜਤਾਂ ਲਈ ਇਤਿਹਾਸਿਕ ਸ਼ਹਿਰ ਨਾਭਾ ਤੋਂ ਜੋ ਸੁੱਕਾ ਰਾਸ਼ਨ ਹੈ, ਉਹ ਸ਼ਹੀਦ ਬਾਬਾ ਦੀਪ ਸਿੰਘ ਵੈਲਫ਼ੇਅਰ ਸੇਵਾ ਸੋਸਾਇਟੀ ਰਜਿਸਟਰਡ ਨਾਭਾ ਤੇ ਸਮੁੱਚੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜਾ ਰਿਹਾ। ਕੱਲ੍ਹ ਜੋ ਵੱਡੀਆਂ ਗੱਡੀਆਂ ਨੇ ਭਰ ਕੇ ਸੁੱਕੇ ਰਾਸ਼ਨ ਦੀਆਂ ਪੰਜ ਸੌ ਦੇ ਕਰੀਬ ਬੈਗ ਆ ਜਿਹੜਾ ਵੱਡਾ ਤਿਆਰ ਹੋ ਰਿਹਾ, ਉਹ ਜਾਊਗਾ। ਮੈਂ ਤੁਹਾਨੂੰ ਦਿਖਾਨਾ, ਆ ਦੇਖੋ ਪੈਕਿੰਗ ਆ ਜਿਹੜੀ ਚੱਲ ਰਹੀ ਆ। ਇਹ ਪੈਕਿੰਗ ਦੇ ਵਿੱਚ ਆਟਾ ਜੀ, ਇੱਕ ਥੈਲੀ ਆਟੇ ਦੀ ਹੈ, ਚਾਵਲ ਹੈ, ਢਾਈ ਕਿਲੋ ਸਰ੍ਹੋਂ ਦੇ ਤੇਲ ਦੀ ਬੋਤਲ ਹੈ, ਰਿਫਾਇੰਡ ਦਾ ਪੈਕਟ ਹੈ, ਚਾਰ ਪੈਕਟ ਦਾਲ ਦੇ ਨੇ ਅੱਧਾ ਅੱਧਾ ਕਿਲੋ ਦੇ, ਹਲਦੀ ਹੈ, ਮਿਰਚ ਹੈ, ਲੂਣ ਹੈ, ਚੀਨੀ ਹੈ, ਚਾਹ ਪੱਤੀ ਹੈ, ਇੱਕ ਡੱਬਾ ਅਚਾਰ ਦਾ ਹੈ, ਔਰ ਰਸ ਦਾ ਪੈਕਟ ਹੈ, ਬਿਸਕੁਟਾਂ ਦੇ ਪੈਕਟ ਨੇ, ਜੀਰੇ ਦਾ ਪੈਕਟ ਹੈ, ਗਰਮ ਮਸਾਲਾ ਹੈ, ਲੇਡੀਜ਼ ਵਾਸਤੇ ਪੈਡ ਹੈ, ਮੋਮਬੱਤੀ ਹੈ, ਮਾਚਿਸ ਹੈ, ਓਡੋਮੋਸ ਹੈ, ਨਹਾਉਣ ਵਾਲੀ ਟਿੱਕੀ ਹੈ, ਕੱਪੜੇ ਧੋਣ ਵਾਲੀ ਟਿੱਕੀ ਹੈ। ਤੁਹਾਡੇ ਸਾਹਮਣੇ ਆ ਦੇਖੋ ਪੈਕਿੰਗ ਹੋ ਰਹੀ ਹੈ। ਮਹਾਰਾਜ ਦੀ ਮਿਹਰ ਹੈ, ਪੂਰੀ ਕਿਰਪਾ ਨਾਲ ਬਹੁਤ ਰਾਸ਼ਨ ਹੈ ਜਿਹੜਾ ਆ ਰਿਹਾ, ਬਹੁਤ ਜ਼ਿਆਦਾ ਪੈਕਿੰਗ ਵੀ ਆ ਰਹੀ ਹੈ ਔਰ ਮੈਡੀਸਨ ਵੀ ਹੈ ਜਿਹੜੀ ਵੱਡੇ ਪੱਧਰ ਤੇ ਨਾਲ ਜਾਊਗੀ। ਹਰ ਤਰ੍ਹਾਂ ਦੀ ਮੈਡੀਸਨ ਵੀ ਪਰਚੇਜ ਕੀਤੀ ਗਈ ਹੈ ਨਾਲ ਲੈ ਕੇ ਦੇਣ ਵਾਸਤੇ। ਤੁਸੀਂ ਦੇਖ ਰਹੇ ਹੋ ਪੈਕਿੰਗ ਹੋ ਰਹੀ ਹੈ। ਬਾਸਮਤੀ ਚਾਵਲ ਹੈ ਜਿਹੜਾ ਪੈਕਿੰਗ ਚ ਪਾਇਆ, ਚਾਰ ਤਰ੍ਹਾਂ ਦੀਆਂ ਦਾਲਾਂ ਪਾਈਆਂ ਨੇ। ਆਹ ਪੈਕਿੰਗ ਚਾਵਲ ਦੀ ਜਾ ਰਹੀ ਆ, ਦੇਖੋ ਆਹ ਪੈਕਿੰਗ ਚਾਵਲ ਦੀ ਹੈ, ਆਹ ਥੈਲੀ ਹੈ ਔਰ ਆਹ ਦਾਲਾਂ ਦੀ ਪੈਕਿੰਗ ਹੈ ਐਵੇਂ ਚਾਰ ਤਰ੍ਹਾਂ ਦੀ, ਚਾਰ ਤਰ੍ਹਾਂ ਦੀਆਂ ਦਾਲਾਂ ਜਾ ਰਹੀਆਂ ਨੇ। ਆਹ ਮੋਮਬੱਤੀ ਦੀ ਪੈਕਿੰਗ ਹੈ ਪੂਰੀ। ਆਹ ਦੇਖੋ ਵੱਡੀ ਮੋਮਬੱਤੀ ਆ, ਆਹ ਮੋਮਬੱਤੀ ਦਾ ਵੱਡਾ ਪੈਕਟ ਜਾ ਰਿਹਾ, ਮਾਚਿਸ ਹੈ ਵਿੱਚ ਤੇ ਚੀਨੀ ਹੈ, ਬਾਸਮਤੀ ਚਾਵਲ ਹੈ, ਹਲਦੀ ਮਿਰਚ ਦੀ ਪੈਕਿੰਗ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੇ ਆਪ ਜੀ ਦੇਣਾ ਚਾਹੁੰਦੇ ਹੋ ਤਾਂ ਓਡੋਮੋਸ ਜਾਂ ਜਾਂ ਲੇਡੀਜ਼ ਵਾਸਤੇ ਪੈਡ ਵਗੈਰਾ ਜੋ ਸਮਾਨ ਹੈ ਉਹਦੀ ਸਾਨੂੰ ਲੋੜ ਹੈ। ਬਾਕੀ ਸਾਰਾ ਸਮਾਨ ਸਾਡੇ ਕੋਲ ਪਹੁੰਚ ਚੁੱਕਿਆ ਸੀ। ਪੰਜ ਸੌ ਪੈਕਟ ਵੱਡਾ ਥੈਲਾ ਤਿਆਰ ਕਰ ਰਿਹਾ। ਦੇਖੋ ਥੈਲਾ ਤਿਆਰ ਹੋ ਗਿਆ, ਇਹਦੇ ਤੇ ਓਕੇ ਹੋ ਕੇ ਬਿਸਕੁਟ ਪਾ ਕੇ ਫਿਰ ਇਹ ਜਾਊਗਾ। ਸੋ ਸਮਾਨ ਤੁਸੀਂ ਦੇਖ ਰਹੇ ਹੋ ਸੰਗਤ ਵੱਲੋਂ ਬਹੁਤ ਗਿਣਤੀ ਵਿੱਚ ਲਗਾਤਾਰ ਆ ਰਿਹਾ। ਇਹ ਐਡਰੈਸ ਹੈ ਦੁਲੱਦੀ ਗੇਟ, ਜਿਹੜਾ ਪਾਰਕ ਹੈ ਉਸ ਤੋਂ ਪਹਿਲਾਂ ਮੋੜ ਹੈ। ਕਾਕਾ ਰਣਦੀਪ ਸਿੰਘ ਨਾਭਾ ਜੀ ਦੀ ਕੋਠੀ ਤੋਂ ਜਦੋਂ ਤੁਸੀਂ ਦੁਲੱਦੀ ਗੇਟ ਨੂੰ ਜਾਓਗੇ, ਉਸ ਤੋਂ ਬਾਅਦ ਆ ਪੋਸਟਰ ਲੱਗੇ ਹੋਏ ਨੇ, ਉੱਪਰ ਵੀ ਪੋਸਟਰ ਲੱਗਿਆ ਹੋਇਆ। ਆਹ ਸੋ ਸੰਗਤਾਂ ਨੂੰ ਫਿਰ ਮੁੜ ਬੇਨਤੀ ਹੈ ਜੀ, ਇੱਕ ਮੈਂ ਖਾਸ ਕਰਕੇ ਬੇਨਤੀ ਕਰਦਾ ਨੌਜਵਾਨਾਂ ਨੂੰ, ਕੱਲ੍ਹ ਅਸੀਂ ਜਾਣਾ, ਟਾਈਮ ਅਸੀਂ ਤੁਹਾਨੂੰ ਫੋਨ ਤੇ ਦੱਸਾਂਗੇ ਜਾਂ ਵੀਡੀਓ ਪਾਵਾਂਗੇ। ਵੱਧ ਤੋਂ ਵੱਧ ਨੌਜਵਾਨ ਨਾਲ ਜਾਣ ਵਾਸਤੇ ਤਿਆਰ ਰਹੋ, ਵਰਤਾ ਕੇ ਆਵਾਂਗੇ ਉੱਥੇ ਕਿਸ਼ਤੀਆਂ ਲੈ ਕੇ ਅੰਦਰ ਜਿੱਥੇ ਜ਼ਰੂਰਤ ਹੈ, ਜੋ ਪੰਜਾਬ ਤੇ ਭੀੜ ਪਈ ਹੈ। ਆਓ ਆਪਾਂ ਰਲ ਕੇ ਇੱਕ ਹਮਲਾ ਜਿਹੜਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।